ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਧ ਸੰਗਤ ਜੀ, ਆਸ ਕਰਦੇ ਹਾਂ ਆਪ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਅੱਜ ਅਸੀਂ ਸ਼ਬਦ ਕਰਾਂਗੇ ਫਸਟ ਬਲੈਕ ਤੋਂ। ਸ਼ਬਦ ਹੈ ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਆਓ ਸਾਧ ਸੰਗਤ ਜੀ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਹੁਣ ਇੱਕ ਵਾਰੀ ਸਲੋ ਕਰਾਂਗੇ ਸਾਧ ਸੰਗਤ ਜੀ। ਕਰ ਕਿਰਪਾ, ਕਰ ਕਿਰਪਾ ਕਿਰਪਾਲ, ਕਿਰਪਾਲ ਆਪੇ, ਆਪੇ ਬਖਸ਼ ਲੈ, ਬਖਸ਼ ਲੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਹੁਣ ਇਹਦਾ ਅੰਤਰਾ ਕਰਾਂਗੇ ਸਾਧ ਸੰਗਤ ਜੀ। ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ। ਇੱਕ ਵਾਰੀ ਸਲੋ ਕਰਾਂਗੇ ਸਾਧ ਸੰਗਤ ਜੀ। ਸਦਾ ਸਦਾ ਜਪੀ ਤੇਰਾ ਨਾਮ, ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ, ਸਤਿਗੁਰ ਪਾਏ ਪੈ, ਪਾਏ ਪੈ। ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਾਧ ਸੰਗਤ ਜੀ, ਬਾਕੀ ਸਾਰੇ ਅੰਤਰੇ ਵੀ ਐਸੇ ਟਿਊਨ ਤੇ ਗਾਏ ਜਾਣਗੇ ਜਿਸ ਟਿਊਨ ਤੇ ਆਪਾਂ ਗਾਇਆ ਸੀ ਸਦਾ ਸਦਾ ਜਪੀ ਤੇਰਾ ਨਾਮ ਸਤਿਗੁਰ ਪਾਏ ਪੈ। ਬਾਕੀ ਸਾਰੇ ਅੰਤਰੇ ਸਾਧ ਸੰਗਤ ਜੀ ਐਸੇ ਟਿਊਨ ਤੇ ਗਾਏ ਜਾਣਗੇ। ਸੋ ਸਾਧ ਸੰਗਤ ਜੀ, ਹੁਣ ਦਿਓ ਅਸੀਸ, ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।